ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਸਮੁੱਚੀ ਪਾਰਟੀ ਨੇ ਅਰਦਾਸ ਕਰਕੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਅਟਾਰੀ ਤੋਂ ਹੁੰਦੇ ਅੱਜ ਤੁਹਾਡੇ ਹਲਕੇ ਦੇ ਵਿੱਚੋਂ ਨਿਕਲ ਕੇ ਤੁਹਾਡੇ ਕੋਲੇ ਆਏ ਹਾਂ। ਸਭ ਤੋਂ ਪਹਿਲੇ ਮੈਂ ਸਾਰੇ ਨੌਜਵਾਨਾਂ ਦਾ, ਵਰਕਰ ਸਾਹਿਬਾਨ ਦਾ ਤੇ ਲੀਡਰ ਸਾਹਿਬਾਨ ਦਾ, ਜਿਨ੍ਹਾਂ ਨੇ ਅੱਜ ਹਿੱਸਾ ਲਿੱਤਾ ਹੈ ਇਹ ਯਾਤਰਾ 'ਚ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਆ ਯਾਤਰਾ ਕਿਉਂ, ਅੱਜ ਕੀ ਹਾਲਾਤ ਹੈ? ਅੱਜ ਜਿੰਨਾ ਮਾੜਾ ਹਾਲ ਪੰਜਾਬ ਦਾ ਹੈ, ਐਜਾ ਹਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨਾ ਮਾੜਾ ਨਹੀਂ ਦੇਖਿਆ ਸੀ। ਇੱਕ ਮੁੱਖ ਮੰਤਰੀ ਆਪਾਂ ਨੂੰ ਐਜਾ ਮਿਲ ਗਿਆ, ਇੱਕ ਪਾਰਟੀ ਐਜੀ ਮਿਲ ਗਈ, ਇੱਕ ਉਹਨਾਂ ਦੇ ਐਮਐਲਏ ਐਜੇ ਆ ਗਏ ਜਿਨ੍ਹਾਂ ਦਾ ਕੰਮ ਸੇਵਾ ਨਹੀਂ, ਉਹਨਾਂ ਦਾ ਕੰਮ ਲੁੱਟਣਾ ਤੇ ਸੂਬੇ ਨੂੰ ਕੇਜਰੀਵਾਲ ਦੇ ਪੈਰਾਂ 'ਚ ਪਾ ਦੇਣਾ। ਇੱਥੇ ਸਹੀ ਮਾਇਨੇ ਤੇ ਅੱਜ ਪੰਜਾਬ ਨੂੰ ਭਗਵੰਤ ਬੇਈਮਾਨ ਨਹੀਂ ਚਲਾ ਰਿਹਾ, ਕੇਜਰੀਵਾਲ ਚਲਾ ਰਿਹਾ। ਜਿਹੜਾ ਐਸਐਸਪੀ ਲੱਗਦਾ ਕੇਜਰੀਵਾਲ ਫੈਸਲਾ ਕਰਦਾ ਹੈ, ਕਿਹੜਾ ਡੀਐਸਪੀ ਲੱਗਦਾ ਕੇਜਰੀਵਾਲ ਫੈਸਲਾ ਕਰਦਾ ਹੈ, ਤੇ ਕੇਜਰੀਵਾਲ ਨੂੰ ਪੂਰੇ ਦੇਸ਼ ਵਿੱਚ ਮਸ਼ਹੂਰ ਮਸ਼ਹੂਰ ਕਰਨ ਵਾਸਤੇ ਪੰਜਾਬ ਦਾ ਖਜ਼ਾਨਾ ਵਰਤਿਆ ਜਾ ਰਿਹਾ। ਅੱਜ ਪੰਜਾਬ 'ਚ ਡਰ ਦਾ ਮਾਹੌਲ ਹੈ, ਗੁੰਡਾਗਰਦੀ ਦਾ ਮਾਹੌਲ ਹੈ। ਵਪਾਰੀ ਮੈਨੂੰ ਬਹੁਤ ਮਿਲੇ ਲੁਧਿਆਣੇ, ਅੰਮ੍ਰਿਤਸਰ ਸ਼ਹਿਰਾਂ ਦੇ ਵਿੱਚ, ਸਾਰੇ ਡਰੇ ਬੈਠੇ ਹੈ। ਰੋਜ਼ ਗੈਂਗਸਟਰਾਂ ਦਾ, ਲੁਟੇਰਿਆਂ ਦੇ ਫੋਨ ਆਉਂਦੇ ਆ, ਉਹਨਾਂ ਤੋਂ ਪੈਸੇ ਵਸੂਲਦੇ ਆ। ਆਮ ਇਨਸਾਨ ਰਾਤ ਨੂੰ ਇਕੱਲਾ ਨਿਕਲ ਨਹੀਂ ਸਕਦਾ, ਕੋਈ ਨਾ ਕੋਈ ਲੁੱਟ ਲੂਗਾ। ਹਰ ਰੋਜ਼ ਅਖਬਾਰ ਪੜ੍ਹ ਲਓ, ਇੱਥੇ ਕਤਲ ਹੋ ਗਿਆ, ਇੱਥੇ ਗੋਲੀ ਚੱਲ ਪਈ, ਇੱਥੇ ਆ ਹੋ ਗਿਆ, ਇੱਥੇ ਉਹ ਹੋ ਗਿਆ। ਕਾਨੂੰਨ ਵਰਗੀ ਕੋਈ ਚੀਜ਼ ਹੀ ਨਹੀਂ ਹੈ, ਕਿਉਂਕਿ ਕਮਾਂਡ ਤੇ ਕੰਟਰੋਲ ਹੀ ਹੈ ਨਹੀਂ। ਵੱਡੇ ਬਾਦਲ ਸਾਹਿਬ ਹਰ ਰੋਜ਼ ਸਵੇਰੇ ਪੰਜ ਵਜੇ, ਛੇ ਵਜੇ, ਪੰਜ ਵਜੇ ਉੱਠ ਕੇ ਛੇ ਵਜੇ ਹਰ ਐਸਐਸਪੀ ਨਾਲ ਗੱਲ ਕਰਦੇ ਸੀ ਤੇ ਹਰ ਡੀਸੀ ਨਾਲ ਗੱਲ ਕਰਦੇ ਹੁੰਦੇ ਸੀ, ਪਤਾ ਕਰਦੇ ਤੁਹਾਡੇ ਆ ਕਿਉਂ ਹੋਇਆ ਤੇ ਅੱਗੇ ਤੋਂ ਕੀ ਤੁਸੀਂ ਵਿਚਾਰ ਰੱਖ ਰਹੇ। ਜਿਹੜੀ ਵੱਡਾ ਨੁਕਸਾਨ ਜਿਹੜਾ ਮੈਂ ਦੇਖ ਰਿਹਾ ਪੰਜਾਬ ਦੀ ਜਵਾਨੀ ਦਾ ਹੋ ਰਿਹਾ ਹੈ ਕਿ ਨਸ਼ਾ ਖੋਲ ਦਿੱਤਾ ਇਹਨਾਂ ਨੇ। ਮੈਂ ਐਸਐਸਪੀ, ਕਈ ਐਸਐਸਪੀ ਜਿਹੜੇ ਹੁਣ ਲੱਗੇ ਆ, ਉਹ ਮੈਨੂੰ ਜਾਣਦੇ ਕਿਉਂਕਿ ਮੈਂ ਹੋਮ ਮਿਨਿਸਟਰ ਆ। ਮੈਂ ਕਈਆਂ ਨੂੰ ਟੈਲੀਫੋਨ ਕਰਕੇ ਪੁੱਛਿਆ ਕਿ ਇੰਨਾ ਮਾੜਾ ਹਾਲ ਕਿਉਂ ਹੋ ਗਿਆ? ਉਹ ਕਹਿੰਦੇ ਕਿ ਸਾਡੀ ਅਸੀਂ ਕੀ ਕਰੀਏ, ਜਿਹੜਾ ਇਹਨਾਂ ਦਾ ਐਮਐਲਏ ਹੈ ਆ ਨਸ਼ੇ ਵੇਚਣ ਵਾਲਿਆਂ ਤੋਂ ਆਪਣੇ ਹਲਕੇ ਦੇ ਤੋਂ ਮਹੀਨਾ ਉਹਨਾਂ ਨੇ ਲੈਣਾ ਸ਼ੁਰੂ ਕਰ ਲਿਆ। ਕੋਈ ਪੰਜ ਲੱਖ ਲੈ ਰਿਹਾ ਮਹੀਨੇ ਦਾ, ਕੋਈ ਦਸ ਲੱਖ ਲੈ ਰਿਹਾ। ਤੇ ਐਸਐਚਓ ਨੂੰ ਕਹਿਤਾ, ਡੀਐਸਪੀ ਨੂੰ ਕਹਿਤਾ ਕਿ ਇਹ ਬੰਦਿਆਂ ਨੂੰ ਹੱਥ ਨਹੀਂ ਲਾਉਣਾ, ਜੋ ਮਰਜ਼ੀ ਕਰਨ। ਤਾਈਓ ਘਰ ਘਰ ਇਹਨਾਂ ਨੇ ਘਰ ਘਰ ਨਸ਼ਾ ਪਹੁੰਚਾ ਦਿੱਤਾ। ਅੱਜ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਆਹ ਕਰਾਂਗੇ, ਆਹ ਕਰਾਂਗੇ, ਸਭ ਤੋਂ ਉਹਦਾ ਉਲਟ ਕਰ ਰਹੇ ਆ, ਸਾਰਾ ਕੁਝ ਉਲਟ। ਕੀ ਕਹਿੰਦਾ ਹੁੰਦਾ ਸੀ, ਮੇਰੇ ਕੋਲੇ ਹਰਾ ਪੈਨ ਹੈ, ਸਾਡੀ ਸਰਕਾਰ ਰਹੂਗੀ ਪਿੰਡਾਂ ਵਿੱਚ। ਆ ਦਿਖਾਈ ਦਿੱਤਾ ਹੀ ਨਹੀਂ। ਮੈਂ ਉਹੀ ਬੇਨਤੀ ਕਰਨਾ ਹੈ, ਮੁੱਖ ਮੰਤਰੀ ਬਣਨਾ ਸੌਖਾ ਹੈ, ਜ਼ਿੰਮੇਵਾਰੀ ਸੰਭਾਲਣੀ ਬੜੀ ਔਖੀ ਹੈ। ਲੀਡਰ ਇੰਨੀ ਛੇਤੀ ਨਹੀਂ ਬਣ ਸਕਦਾ। ਸੱਤਰ ਸਾਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਅਕਾਲੀ ਦਲ ਦੀ ਸੇਵਾ ਕੀਤੀ ਤਾਂ ਉਹ ਉਸ ਪੋਜੀਸ਼ਨ ਤੇ ਪਹੁੰਚੇ। ਪਿੰਡ ਦੇ ਸਰਪੰਚ ਬਣੇ, ਬਲਾਕ ਸੰਮਤੀ ਲੜੇ, ਜ਼ਿਲ੍ਹਾ ਪ੍ਰੀਸ਼ਦ ਲੜ ਕੇ ਹੌਲੀ ਹੌਲੀ ਪੌੜੀਆਂ ਚੜੀਆਂ। ਉਹਨਾਂ ਨੂੰ ਪਤਾ ਸੀ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਕਿਵੇਂ ਕਰਨਾ। ਹੁਣ ਆ ਭਗਵੰਤ ਮਾਨ ਚੁਟਕਲੇ ਸੁਣਾਉਂਦਾ ਸੁਣਾਉਂਦਾ ਆਪਾਂ ਨੂੰ ਸੂਬਾ ਹੀ ਸੰਭਾਲ ਦਿੱਤਾ। ਕੋਈ ਤਜਰਬਾ ਨਹੀਂ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਹੁਣ ਆਪ ਸੋਚੀ ਬੈਠਾ ਕਿ ਮੈਂ ਤਾਂ ਅਗਲੀ ਵਾਰ ਬਣਨਾ ਨਹੀਂ, ਹੁਣ ਲੁੱਟ ਲੋ। ਆਹ ਸ਼ਰਾਬ ਦਾ ਘੁਟਾਲਾ ਜਿਹੜਾ ਕੀਤਾ ਇਹਨਾਂ ਨੇ, ਤਕਰੀਬਨ ਪੰਜ ਸੌ ਕਰੋੜ ਰੁਪਇਆ ਇਹਨਾਂ ਨੇ ਰਿਸ਼ਵਤ ਲਿੱਤੀ ਹੈ। ਸੀਬੀਆਈ ਦੀ ਇਨਕੁਆਇਰੀ ਸ਼ੁਰੂ ਹੋ ਗਈ ਹੈ। ਜਿਵੇਂ ਦਿੱਲੀ 'ਚ ਕੇਜਰੀਵਾਲ ਜਾਊਗਾ, ਮਲਾਹ ਵੀ ਜਾਣ ਵਾਲਾ ਹੀ ਹੈ। ਇਹਨਾਂ ਨੇ ਜਿਹੜਾ ਵੱਡਾ ਹੁਣ ਨੁਕਸਾਨ ਕਰ ਰਹੇ ਹੈ ਕਿ ਪੰਜਾਬ ਦੇ ਖਜ਼ਾਨੇ ਦਾ ਪੈਸਾ ਵਰਤ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰ ਰਹੇ ਹੈ। ਜਿੱਥੇ ਵੀ ਕੇਜਰੀਵਾਲ ਨੇ ਜਾਣਾ, ਉੱਥੇ ਪੰਜਾਬ ਸਰਕਾਰ ਹਵਾਈ ਜਹਾਜ਼ ਨੂੰ ਕਿਰਾਏ ਤੇ ਲੈਂਦੀ ਹੈ, ਉਹਦੇ ਵਾਸਤੇ ਪਿਛਲੇ ਇੱਕ ਸਾਲ ਦੇ ਅੰਦਰ ਸਵਾ ਸੌ ਕਰੋੜ ਰੁਪਇਆ ਕੱਲਾ ਕਿਰਾਇਆ ਭਰਿਆ ਇਹਨਾਂ ਨੇ। ਜਦੋਂ ਪੈਨਸ਼ਨ ਦੇਣੀ ਹੋਏ ਕਹਿੰਦੇ ਪੈਸਾ ਹੈ ਨਹੀਂ, ਸ਼ਗਨ ਦੇਣੇ ਹੋਣ ਪੈਸਾ ਹੈ ਨਹੀਂ, ਸਾਰਾ ਕੁਝ ਬੰਦ ਕਰੀ ਬੈਠੇ ਆ। ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਆਏ ਸੀ, ਆ ਜਿਹੜਾ ਕਣਕ ਤੁਹਾਨੂੰ ਮਿਲ ਰਹੀ ਹੈ ਉਹ ਸਕੀਮ ਤਾਂ ਬੰਦ ਕਰਤੀ ਇਹਨਾਂ ਨੇ। ਆ ਸੈਂਟਰ ਨੇ ਕਣਕ ਭੇਜੀ ਹੈ ਕਰੋਨਾ ਵਾਲੀ, ਉਹੀ ਉਹੀ ਦੇਈ ਜਾਂਦੇ ਆ, ਇਹਨਾਂ ਆਪ ਤਾਂ ਕੁਝ ਨਹੀਂ ਦੇ ਰਹੇ। ਮੈਨੂੰ ਯਾਦ ਹੈ ਜੋ ਜੋ ਸਹੂਲਤਾਂ ਬਾਦਲ ਸਾਹਿਬ ਦਿੰਦੇ ਸੀ, ਇੱਕ ਇੱਕ ਕਰਕੇ ਸਾਰੀਆਂ ਹੀ ਬੰਦ ਕਰ ਦਿੱਤੀਆਂ। ਸੱਠ ਹਜ਼ਾਰ ਕਰੋੜ ਕਰਜ਼ਾ ਆ ਇੱਕ ਸਾਲ ਚ ਤੱਕ ਲਈ, ਇੱਕ ਸਾਲ ਦੇ ਸੱਠ ਹਜ਼ਾਰ ਕਰੋੜ। ਇੱਕ ਨਲਾਇਕ ਨੂੰ ਕੋਈ ਤੁਸੀਂ ਗੱਡੀ ਜਿਹਨੂੰ ਚਲਾਉਣੀ ਨਾ ਹੋਏ ਉਹਨੂੰ ਗੱਡੀ ਫੜਾ ਦਿਓ, ਉਹਨੇ ਮਾਰਨੀ ਹੈ। ਆਪਾਂ ਇਹ ਜੇ ਨਲਾਇਕ ਨੂੰ ਦੇਤੀ ਸਰਕਾਰ, ਇਹਨੂੰ ਕੋਈ ਪਰਵਾਹ ਹੀ ਨਹੀਂ, ਕੋਈ ਫਿਕਰ ਨਹੀਂ, ਲੋਕੀ ਜਿਉਂਦੇ ਆ ਮਰਦੇ ਆ, ਇਹਨੂੰ ਕੋਈ ਫਿਕਰ ਨਹੀਂ। ਝੂਠ ਜਿੰਨਾ ਮਰਜ਼ੀ ਬੁਲਾ ਲਓ, ਭਾਸ਼ਣ ਜਿੰਨੇ ਮਰਜ਼ੀ ਕਰਾ ਲਓ, ਜਿੱਥੇ ਜਾਊਗਾ ਮੈਂ ਆਹ ਕਰ ਦੂੰਗਾ, ਉਹਦੇ ਬਾਅਦ ਭੁੱਲ ਜਾਂਦਾ। ਹੜ੍ਹ ਆਏ, ਸਾਰਾ ਦੁਆਬਾ ਸਾਰਾ ਆਪਣੇ ਕਿੱਡਾ ਨੁਕਸਾਨ ਹੋਇਆ, ਇੱਕ ਰੁਪਿਆ ਮੁਆਵਜ਼ਾ ਨਹੀਂ ਆਇਆ। ਗੜੇ ਨਾਲ ਫਸਲਾਂ ਤਬਾਹ ਹੋ ਗਈਆਂ, ਕਹਿੰਦਾ ਮੁਆਵਜ਼ਾ ਪੰਦਰਾਂ ਦਿਨਾਂ 'ਚ ਭੇਜੂਗਾ, ਅੱਜ ਡੇਢ ਸਾਲ ਹੋ ਗਿਆ। ਇਹਨੇ ਯਾਦ ਹੈ ਉਹਨਾਂ ਨੇ ਕਿਹਾ ਕੀ ਕਿਹਾ ਸੀ, ਮੂੰਗੀ ਬੀਜੋ, ਪਿੰਡ ਪਿੰਡ ਪੋਸਟਰ ਲਾ ਲਏ ਕਿ ਮੂੰਗੀ ਬੀਜੋ ਮੈਂ ਖਰੀਦੂੰਗਾ ਸਾਰੀ। ਕਿਸਾਨਾਂ ਨੇ ਮੂੰਗੀ ਬੀਜ ਲਈ, ਉਹਦੇ ਬਾਅਦ ਲੱਭੇ ਹੀ ਨਹੀਂ, ਰੁਲਦੀ ਰਹੀ ਮੂੰਗੀ। ਇੱਕ ਚੀਜ਼ ਇੱਕ ਚੀਜ਼ ਜਿਹੜੀ ਕਹੀ ਸੀ, ਇੱਕ ਚੀਜ਼ ਨਹੀਂ ਪੂਰੀ ਕੀਤੀ। ਮੈਂ ਜਿਹੜੀ ਬੇਨਤੀ ਕਰਨ ਆਇਆ, ਸਹੀ ਮਾਇਨੇ ਤੇ ਜੇ ਆਪਾਂ ਇਹ ਜਿਹੀਆਂ ਪਾਰਟੀਆਂ ਨੂੰ ਅੱਗੇ ਰੱਖਾਂਗੇ, ਆ ਨੈਸ਼ਨਲ ਪਾਰਟੀਆਂ, ਆਪਣੇ ਆਪ ਹੀ ਆਪਣਾ ਸੂਬਾ ਬਰਬਾਦ ਹੋ ਜਾਊਗਾ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਨੂੰ ਹੁਕਮ ਉੱਥੇ ਹੀ ਆਉਂਦੇ ਆ ਦਿੱਲੀਓਂ, ਆਹ ਕਰਨਾ ਆਹ ਨਹੀਂ ਕਰਨਾ। ਉਹ ਦੇਖਦੇ ਆ ਕਿ ਪੰਜਾਬ ਸਰਕਾਰ ਦੇ ਫੈਸਲੇ ਨਾਲ ਜੇ ਹਰਿਆਣੇ ਨੂੰ ਨੁਕਸਾਨ ਹੈ ਪਰ ਪੰਜਾਬ ਨੂੰ ਫਾਇਦਾ ਹੈ, ਉਹ ਕਹਿਣਗੇ ਨਹੀਂ ਕਰਨਾ।
ਕੱਲੀ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ ਜਿਹੜੀ ਲੜਾਈ ਲੜਦੀ ਰਹੀ ਹੈ ਤੇ ਲੜਦੀ ਰਹੂਗੀ। ਆ ਅਕਾਲੀ ਦਲ ਮਤਲਬ ਸਿਆਸੀ ਪਾਰਟੀ ਕਰ ਲਾ, ਇੱਕ ਸੋਚ ਹੈ। ਆ ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਹੈ, ਆ ਕੌਮ ਦੀ ਫੌਜ ਹੈ, ਆਪਣੀ ਕੌਮ ਦੀ ਆਵਾਜ਼ ਹੈ, ਪੰਜਾਬ ਦੀ ਆਵਾਜ਼ ਹੈ। ਜਿੰਨੀਆਂ ਵੀ ਬੇਇਨਸਾਫੀਆਂ ਪੰਜਾਬ ਨਾਲ ਹੋਈਆਂ, ਇੱਕ ਦੀ ਆਵਾਜ਼ ਨੈਸ਼ਨਲ ਪਾਰਟੀ ਨੇ ਉਠਾਈ, ਇਕੱਲੀ ਲੜਾਈ ਲੜੀ ਤੇ ਅਕਾਲੀ ਦਲ ਨੇ। ਜੋ ਕੁਝ ਤੁਸੀਂ ਦੇਖ ਰਹੇ ਹੋ, ਜਿਹੜੀ ਮੰਡੀ 'ਚ ਬੈਠੇ ਹੋ, ਬਾਦਲ ਸਾਹਿਬ ਨੇ ਬਣਾਈ। ਜਿਹੜੀਆਂ ਸੜਕਾਂ ਦੇਖ ਰਹੇ ਹੋ, ਚਾਰ ਲੇਨ ਛੇ ਲੇਨ, ਅਕਾਲੀ ਸਰਕਾਰਾਂ ਦੀਆਂ। ਜਿਹੜੇ ਟਿਊਬਵੈੱਲ ਤੁਸੀਂ ਲਾਏ ਐ, ਅਕਾਲੀ ਸਰਕਾਰਾਂ ਨੇ ਦਿੱਤੇ ਐ। ਮੁਫਤ ਬਿਜਲੀ ਅਕਾਲੀ ਦਲ ਨੇ, ਸ਼ਗਨ ਪੈਨਸ਼ਨ ਜਿੰਨੀਆਂ ਚੀਜ਼ਾਂ ਅਕਾਲੀ ਦਲ ਨੇ, ਥਰਮਲ ਪਲਾਂਟ ਬਿਜਲੀ ਦੇ ਅਕਾਲੀ ਦਲ ਨੇ ਬਣਾਏ, ਏਅਰਪੋਰਟ ਅੰਮ੍ਰਿਤਸਰ ਵਾਲਾ ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਨਹਿਰਾਂ ਕੱਸੀਆਂ ਅਕਾਲੀ ਦਲ ਨੇ। ਇੱਕ ਵੀ ਨਿਸ਼ਾਨੀ ਤੁਸੀਂ ਆ ਨੈਸ਼ਨਲ ਪਾਰਟੀਆਂ ਦੀ ਸਰਕਾਰ ਬਣਾਉਂਦੇ ਹੋ, ਇੱਕ ਵੀ ਨਿਸ਼ਾਨੀ ਇਹਨਾਂ ਦੀ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਪਿਛਲੇ ਚਾਲੀ ਸਾਲਾਂ 'ਚ ਦੋ ਵਾਰ ਮੁੱਖ ਮੰਤਰੀ ਬਣਿਆ, ਦਸ ਸਾਲ ਇੱਕ ਚੀਜ਼ ਨਹੀਂ ਤੁਸੀਂ ਦੱਸ ਸਕਦੇ ਕਿ ਆਹ ਗਲੀ ਜਾਂ ਆਹ ਇਹਨੇ ਚੀਜ਼ ਫੈਕਟਰੀ ਲਾਈ ਹੈ ਜਾਂ ਆਹ ਇਹਨੇ ਸੜਕ ਬਣਾਈ। ਦਸ ਸਾਲ ਇੱਕ ਚੀਜ਼ ਨਹੀਂ। ਜੇ ਸਾਰਾ ਕੁਝ ਬਣਿਆ ਤਾਂ ਆਪਣੀ ਤੁਹਾਡੀ ਆਪਣੀ ਮਾਂ ਪਾਰਟੀ ਦੇ ਦੌਰਾਨ ਹੋਇਆ। ਦੇਖੋ ਦੂਜੇ ਸੂਬੇ ਦੇ ਲੋਕ ਕਿੰਨੇ ਸਿਆਣੇ ਆ। ਗੁਜਰਾਤ ਵਾਲੇ ਮੋਦੀ ਨੂੰ ਪਾਉਣਗੇ, ਉਹਨੂੰ ਪਤਾ ਹੈ ਕਿ ਮੋਦੀ ਸਾਡੀ ਤਰੱਕੀ ਕਰਾ ਰਿਹਾ ਗੁਜਰਾਤ 'ਚ, ਇਸ ਕਰਕੇ ਉਹ ਦੂਜੀਆਂ ਨੂੰ ਵੜਨ ਨਹੀਂ ਦਿੰਦੇ। ਆ ਜਿੰਨੀਆਂ ਤਾਮਿਲਨਾਡੂ ਤੇ ਥੱਲੀਆਂ ਪਾਰਟੀਆਂ ਥੱਲੇ ਸੂਬੇ ਹੈ, ਆਪਣੀ ਖੇਤਰੀ ਪਾਰਟੀ ਤੋਂ ਬਗੈਰ ਕਿਸੇ ਪਾਰਟੀ ਦੀ ਸਰਕਾਰ ਨਹੀਂ ਆਉਣ ਦਿੰਦੇ ਉੱਥੇ, ਕਿਉਂਕਿ ਉਹਨੂੰ ਪਤਾ ਹੈ ਕਿ ਖੇਤਰੀ ਪਾਰਟੀ ਸਾਡੀ ਲੜਾਈ ਲੜਦੀ ਹੈ ਤਾਂ ਉਹਨੂੰ ਸੋਚ ਹੈ। ਜਿਵੇਂ ਸਾਡੇ ਵਾਸਤੇ ਇਕੱਲਾ ਪੰਜਾਬ ਹੈ, ਜੇ ਤੇ ਸੜਕਾਂ ਬਣਨਗੀਆਂ, ਡਿਵੈਲਪਮੈਂਟ ਹੋਊਗੀ, ਨੌਕਰੀਆਂ ਮਿਲਣਗੀਆਂ, ਸਾਨੂੰ ਖੁਸ਼ੀ ਹੋਊਗੀ। ਆ ਨੈਸ਼ਨਲ ਪਾਰਟੀਆਂ ਨੂੰ ਤਾਂ ਕੋਈ ਫਿਕਰ ਨਹੀਂ ਹੈ। ਇਸ ਕਰਕੇ ਅੱਜ ਤੋਂ ਯਾਤਰਾ ਸ਼ੁਰੂ ਹੈ। ਜਿਵੇਂ ਜੋਸ਼ੀ ਜੀ ਨੇ ਕਿਹਾ, ਪੰਜਾਬ ਨੂੰ ਕੱਲਾ ਨਾ ਮੈਂ ਬਚਾ ਸਕਦਾ, ਪੰਜਾਬ ਨੂੰ ਬਚਾਊਗਾ ਪੰਜਾਬ ਦੀ ਜਨਤਾ।
ਸਤਿ ਸ੍ਰੀ ਅਕਾਲ।
ਜਿਵੇਂ ਇੱਕ ਤੂਫਾਨ ਲਿਆਂਦਾ ਤੁਸੀਂ, ਬਾਨਵੇਂ ਸੀਟਾਂ ਦੇ ਦਿੱਤੀਆਂ, ਤੇ ਹੁਣ ਬਾਨਵੇਂ ਤੇ ਬਾਨਵੇਂ ਤੇ ਨਾ ਜ਼ਮਾਨਤਾਂ ਜ਼ਬਤ ਕਰਾਓ।
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਜੇ ਤੁਸੀਂ ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਾਤੀਆਂ ਫਿਰ ਤਾਂ ਸ਼ਾਇਦ ਤਿੰਨ ਸਾਲ ਥੋੜਾ ਮੋਟਾ ਕੰਮ ਕਰ ਲੈਣਗੇ ਡਰਦੇ। ਜੇ ਇਹਨਾਂ ਨੂੰ ਫਿਰ ਤੋਂ ਤੁਸੀਂ ਹੌਸਲਾ ਅਫਜ਼ਾਈ ਕਰਤੀ ਫਿਰ ਤਾਂ ਤਬਾਹ ਕਰ ਦੇਣਗੇ ਆਪਣੇ ਸੂਬੇ ਨੂੰ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣੇ ਦੋਸਤ, ਮਿੱਤਰ, ਸਾਥੀ ਕੋਈ ਵੀ ਹੈ, ਉਹਨਾਂ ਨਾਲ ਗੱਲ ਕਰੋ ਤੇ ਇਸ ਮੁਹਿੰਮ ਜਿਹੜੀ ਆਪਾਂ ਚੱਲੇ ਆ, ਯਾਤਰਾ ਸ਼ੁਰੂ ਕੀਤੀ ਹੈ, ਇਹਦੇ 'ਚ ਹਿੱਸਾ ਲੈ ਕੇ ਮਨ ਬਣਾ ਲਓ ਕਿ ਆਪਾਂ ਜ਼ਿੰਮੇਵਾਰੀ ਵੀ ਆਪਣੇ ਸਿਰ ਤੇ ਹੈ। ਜੇ ਪੰਜਾਬ ਖਤਮ ਹੋ ਗਿਆ, ਆਪਣੇ ਵਾਸਤੇ ਹੋਰ ਕੋਈ ਜਗ੍ਹਾ ਨਹੀਂ ਕਿਤੇ ਰਹਿਣ ਵਾਸਤੇ। ਖਾਲਸਾ ਜੀ, ਆਪਣੇ ਕੋਲ ਘਰ ਹੀ ਆ, ਆਪਾਂ ਹੋਰ ਕਿਤੇ ਜਾ ਕੇ ਨਹੀਂ ਰਹਿ ਸਕਦੇ। ਆਪਣੇ ਘਰ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਆਪਾਂ ਜਿਹੜੇ ਆਏ ਆ ਬਾਹਰਲੇ ਨੈਸ਼ਨਲ ਪਾਰਟੀ ਵਾਲੇ, ਇਹਨਾਂ ਨੂੰ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਤੇ ਖਾਸ ਕਰਕੇ ਰਾਜਵਿੰਦਰ ਸਿੰਘ ਜੀ ਜਗਬਾਣੀ ਤੋਂ ਡੇਲੀ ਨਿਊਜ਼ ਤੱਕ, ਅੱਜ ਤੱਕ ਜਿਹੜੀ ਆ ਆਪਣਾ ਡੇਲੀ ਨਿਊਜ਼ ਹੁਣ ਤੱਕ ਆ, ਕੁਲਦੀਪ ਸਿੰਘ ਜੀ, ਦਿਲਬਾਗ ਸਿੰਘ ਜੀ ਤੇ ਨਾਲ ਉਹਨਾਂ ਦੇ ਜਿੰਨਾ ਵੀ ਮੀਡੀਆ ਵਾ, ਸਾਰਿਆਂ ਦਾ ਧੰਨਵਾਦ।